ਹਾਂਜੀ, ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਏ ਜੀ ਐਸਕੇ ਬ੍ਰਾਂਡ ਦਾ। ਪਹਿਲਾਂ ਬ੍ਰਾਂਡ ਚੈੱਕ ਕਰ ਲਓ, ਐਸਕੇ ਬ੍ਰਾਂਡ ਦਾ ਪਿਓਰ ਚਨੌਨ ਸਟੱਫ ਆਇਆ ਹੈ। ਲੇਡੀ ਸੂਟਾਂ ਲਈ ਬਹੁਤ ਸੋਹਣਾ ਸਟੱਫ ਆਇਆ ਜੀ। ਐਮਬ੍ਰੋਇਡਰੀ ਕਰਾ ਲਓ, ਜਿਵੇਂ ਮਰਜ਼ੀ ਕਸਟਮਾਈਜ਼ ਕਰਾ ਲਿਓ। ਬਹੁਤ ਪਿਆਰਾ ਫੈਬਰਿਕ ਹੈ ਜੀ। ਐਸਕੇ ਬ੍ਰਾਂਡ ਦਾ Chinon Fabric ਆਊਗਾ, ਪ੍ਰੀਮੀਅਮ ਫੈਬਰਿਕ ਹੈ ਜੀ, ਪਿਓਰ Chinon Fabric. ਉਹਦੇ ਉੱਪਰ ਚੈੱਕ ਬਣਿਆ ਹੋਇਆ ਹੈ ਔਰ ਐਸਕੇ ਬ੍ਰਾਂਡ ਦਾ ਆਰਟੀਕਲ ਹੈ। ਤੁਸੀਂ ਸੂਟ ਦਾ ਰੇਟ ਸੁਣ ਕੇ ਹੈਰਾਨ ਮੰਨ ਜਾਓਗੇ। ਬੁਕਿੰਗ ਜਲਦੀ ਜਲਦੀ ਕਰਵਾ ਲਿਓ। ਇਹਦੇ ਵਿੱਚ ਕਲਰ ਆਪਣੇ ਕੋਲ ਬਹੁਤ ਪਿਆਰੇ ਆਏ ਨੇ। ਐਸਕੇ ਬ੍ਰਾਂਡ ਦਾ ਸਟੱਫ ਹੈ ਜੀ, ਚਨੌਨ ਸਟੱਫ ਰਹੂਗਾ, ਚਨੌਨ। ਬਹੁਤ ਪਿਆਰੀ ਕਲੈਕਸ਼ਨ ਆ ਜੀ ਔਰ ਰੇਟ ਸੁਣ ਕੇ ਤੁਸੀਂ ਹੈਰਾਨ ਮੰਨ ਜਾਣਾ ਜੀ। ਕਲਰ ਚੈੱਕ ਕਰੀ ਚਲੋ, ਜਲਦੀ ਜਲਦੀ ਆਰਡਰ ਬੁੱਕ ਕਰਾਈ ਚਲੋ। ਫਸਟ ਕਲਰ ਇਹ ਆ ਗਿਆ, ਦੇਖੋ ਜੀ, ਬਹੁਤ ਪਿਆਰੇ ਪਿਆਰੇ ਕਲਰ ਨੇ। ਜਲਦੀ ਆਪਣਾ ਆਰਡਰ ਪਲੇਸ ਕਰ ਲਿਓ ਜੀ, ਬਹੁਤ ਪਿਆਰੇ ਪਿਆਰੇ ਕਲਰ ਨੇ। ਸਕਰੀਨਸ਼ਾਟ ਲਈ ਚਲੋ ਜਲਦੀ ਜਲਦੀ, ਟਿਕ ਮਾਰਕ ਕਰਕੇ ਭੇਜ ਚਲੋ ਕਿਹੜੇ ਰੰਗ ਲੈਣੇ ਨੇ। ਸਾਰੇ ਰੰਗ ਬਹੁਤ ਸੋਹਣੇ ਆਏ ਨੇ, 15 ਰੰਗ ਆਏ ਨੇ ਆਪਣੇ ਕੋਲ ਔਰ ਰੇਟ ਬਹੁਤ ਹੈਰਾਨ ਕਰਨ ਵਾਲਾ। ਸਾਰੀ ਵੀਡੀਓ ਪ੍ਰੋਪਰ ਚੈੱਕ ਕਰਿਓ, ਸਕਿਪ ਨਾ ਕਰਿਓ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਜਿਨ੍ਹਾਂ ਨੇ ਸੂਟ ਲੈਣੇ ਨੇ, ਉਹਨਾਂ ਨੂੰ ਵੀਡੀਓ ਸ਼ੇਅਰ ਕਰ ਦਿਓ ਅੱਗੇ ਆਪਦੇ ਦੋਸਤ, ਭੈਣਾਂ, ਰਿਸ਼ਤੇਦਾਰਾਂ ਨੂੰ, ਸਾਰਿਆਂ ਨੂੰ ਸ਼ੇਅਰ ਕਰ ਦਿਓ। ਐਸਕੇ ਬ੍ਰਾਂਡ ਦੇ ਸੂਟ ਆਏ ਨੇ ਪਿਓਰ ਚਨੌਨ ਸਟੱਫ ਦੇ ਉੱਪਰ, ਬਹੁਤ ਪਿਆਰਾ ਚੈੱਕ ਬਣਿਆ ਹੋਇਆ। ਜਲਦੀ ਤੋਂ ਜਲਦੀ ਆਰਡਰ ਬੁੱਕ ਕਰਾ ਲਿਓ। ਇਹ ਸਾਰਾ Chinon Fabric ਹੈ ਜੀ ਐਸਕੇ ਬ੍ਰਾਂਡ ਦਾ, ਸਭ ਤੋਂ ਹਾਈ ਕਲਾਸ ਬ੍ਰਾਂਡ ਹੈ, ਤੁਹਾਨੂੰ ਪਤਾ ਐਸਕੇ ਬ੍ਰਾਂਡ। ਉਹਦੇ ਵਿੱਚ ਰੰਗ ਆਪਣੇ ਕੋਲ 15 ਆਏ ਨੇ। ਬੁਕਿੰਗ ਜਲਦੀ ਜਲਦੀ ਕਰਾਈ ਚਲੋ WhatsApp ਤੇ। ਰੰਗ ਦੇਖੋ ਜੀ, ਬਹੁਤ ਪਿਆਰੇ ਨੇ। ਸਕਰੀਨਸ਼ਾਟ ਲੈ ਕੇ ਉਹਦੇ ਤੇ ਟਿਕ ਮਾਰਕ ਕਰੀ ਚਲੋ ਰੰਗਾਂ ਦੀ, ਜਿਹੜੇ ਜਿਹੜੇ ਰੰਗ ਬੁੱਕ ਕਰਾਉਣੇ ਨੇ। ਰੰਗ ਲੈ ਕੇ ਰੱਖ ਲਓ ਜੀ, 20-20 ਸੂਟ, 30-30 ਸੂਟ ਲੈ ਕੇ ਰੱਖ ਲਓ। ਸਾਡੇ ਕੋਲ ਬਹੁਤ ਜ਼ਿਆਦਾ ਸੇਲ ਹੈ ਇਹਦੀ। ਐਸਕੇ ਬ੍ਰਾਂਡ Chinon stuff ਔਰ ਰੇਟ ਹੈਗਾ 350 ਰੁਪਏ ਦਾ ਸੂਟ ਸਿਰਫ 5 ਮੀਟਰ। ਬੁਕਿੰਗ ਜਲਦੀ ਜਲਦੀ ਕਰਾ ਲਿਓ, ਸ਼ਿਪਿੰਗ ਐਕਸਟਰਾ ਜੀ। 350 ਰੁਪਏ ਦਾ ਸੂਟ 5 ਮੀਟਰ।